ਬੰਦਾ ਪੁੱਛਦਾ, ਪੜ੍ਹਿਆ ਲਿਖਿਆ, ਸਮਝਦਾਰ ਹੈ, ਬਹੁਤ ਇੰਟੈਲੀਜੈਂਟ ਹੈ, ਹਰ ਗੱਲ ਨੂੰ ਨੋਟ ਕਰਦਾ ਹੈ, ਸਮਝਦਾ ਹੈ। ਜਦੋਂ ਮੈਨੂੰ ਕੋਈ ਸਵਾਲ ਪੁੱਛੂ, ਬਾਬਾ ਜੀ ਆਹ ਕਿਵੇਂ ਭਾਈ ਸਾਹਿਬ, ਉਹਨੂੰ ਮੈਂ ਹੋਰ ਤਰ੍ਹਾਂ ਦੱਸਦਾ। ਉਹੀ ਗੱਲ ਜਦੋਂ ਮੈਨੂੰ ਕੋਈ ਬਿਲਕੁਲ ਅਨਪੜ੍ਹ ਬੀਬੀ, ਸਿੱਧੀ ਬੀਬੀ ਪੁੱਛਦੀ ਹੈ, ਮੈਨੂੰ ਉਹੀ ਗੱਲ ਪੁੱਛਦੀ ਹੈ, ਪਰ ਮੈਨੂੰ ਉਹਦਾ ਜਵਾਬ ਹੋਰ ਤਰ੍ਹਾਂ ਦੇਣਾ ਪੈਂਦਾ, ਕਿਉਂਕਿ ਮੈਨੂੰ ਲੱਗਦਾ ਵੀ ਇਹਦੇ ਗੱਲ ਐ ਨਹੀਂ ਸਮਝ ਆਉਣੀ, ਇਹਦੇ ਐ ਸਮਝ ਆਊ। ਸਾਡੇ ਇੱਥੇ ਹੋਇਆ ਕੀ, ਤੁਹਾਨੂੰ ਮੈਂ ਦੋ ਉਦਾਹਰਣਾਂ ਦਿੰਦਾ, ਦੋ ਉਦਾਹਰਣਾਂ ਸਾਡੇ ਹੋਇਆ, ਪਿਛਲੇ ਹਫਤੇ ਮੇਰੇ ਨਾਲ ਹੋਇਆ, ਮੈਂ ਤੁਹਾਨੂੰ ਦੱਸਦਾ। ਮੈਨੂੰ ਇੱਕ ਬੀਬੀ ਇੱਥੇ ਆਏ ਸਾਡੇ ਕੋਲ, ਉਹ ਕਹਿੰਦੇ ਵੀ ਮੈਂ, ਉਹ ਗਾਲਾਂ ਕੱਢਦੇ, ਗਾਲਾਂ, ਤੇ ਗਾਲਾਂ ਵੀ ਬੰਦਿਆਂ ਵਾਲੀਆਂ ਗਾਲਾਂ, ਤੇ ਗਾਲਾਂ ਕੱਢੀ ਜਾਣੀਆਂ, ਕੱਢੀ ਜਾਣੀਆਂ, ਕੱਢੀ ਜਾਣੀਆਂ, ਨੂੰਹਾਂ ਨੂੰ ਗਾਲਾਂ, ਪੁੱਤਾਂ ਨੂੰ ਗਾਲਾਂ, ਗੰਦੀਆਂ ਗੰਦੀਆਂ ਗਾਲਾਂ, ਮਤਲਬ ਬਹੁਤ ਭੈੜੀਆਂ ਗਾਲਾਂ, ਬੰਦਿਆਂ ਵਾਲੀਆਂ ਗਾਲਾਂ ਮੰਜੀ ਤੇ ਬੈਠੀ ਬੇਬੇ ਕੱਢੀ ਜਾਂਦੀ। ਮੈਂ ਸੋਚਿਆ ਬੇਬੇ ਵੀ ਕਦੇ ਤਾਂ ਹਟਦੀ ਹੋਏਗੀ। ਕਹਿੰਦੀ ਮੈਂ ਬੜੀ ਤੰਗ ਆ ਆਪਣੇ ਆਪ ਤੋਂ, ਵੀ ਮੈਨੂੰ ਪਤਾ ਨਹੀਂ ਕੀ ਹੋਇਆ ਰਹਿੰਦਾ, ਮੈਂ ਸਾਰਾ ਦਿਨ ਗਾਲਾਂ ਹੀ ਕੱਢੀ ਜਾਂਦੀ। ਤੇ ਫਿਰ ਮੈਂ ਕਿਹਾ, ਉਹ ਕਹਿੰਦੀ ਜਦੋਂ ਮੈਂ ਪਾਠ ਕਰਦੀ ਹੁੰਨੀ ਆ ਜਪਜੀ ਸਾਹਿਬ ਦਾ ਕੁਛ? ਕਹਿੰਦੀ ਕਰਦੀ ਆ। ਮੈਂ ਕਿਹਾ ਉਦੋਂ ਕੱਢਦੀ ਆ? ਕਹਿੰਦੀ ਜਪਜੀ ਸਾਹਿਬ ਵੇਲੇ ਬਸ ਗੁਟਕਾ ਰੱਖਿਆ ਨਹੀਂ, ਮੈਂ ਫੇਰ ਗਾਲਾਂ ਸ਼ੁਰੂ ਕਰ ਲੈਂਦੀ। ਮੈਂ ਬੜਾ ਸੋਚਾਂ ਵੀ ਇਹਦਾ ਮੈਂ ਹੱਲ ਕੀ ਕਰਾਂ। ਮੈਂ ਪਹਿਲਾਂ ਤਾਂ ਮੈਂ ਬੇਬੇ ਗਾਲਾਂ ਨਾ ਕੱਢਿਆ ਕਰ, ਕਹਿੰਦੀ ਤੇ ਮੈਨੂੰ ਵੀ ਪਤਾ ਵੀ ਗਾਲਾਂ ਨਹੀਂ ਕੱਢਣੀਆਂ। ਮੈਂ ਬੇਬੇ ਗਾਲਾਂ ਮਾੜੀਆਂ ਨੇ। ਕਹਿੰਦੀ ਮੈਨੂੰ ਪਤਾ ਹੈ ਮਾੜੀਆਂ ਨੇ, ਇਹੀ ਤੇ ਪੰਗਾ ਵੀ ਕੱਢੀ ਜਾਂਦੀ ਆ ਫਿਰ ਵੀ। ਮੈਂ ਹੁਣ ਕੀ ਕਰਾਂ? ਹੁਣ ਅਸੀਂ ਮਾਲਾ ਮੈਂ ਬਹੁਤ ਪਹਿਲਾਂ ਬਹੁਤ ਰੱਖਦੇ ਸੀ ਇੰਨੀਆਂ, ਮੈਨੂੰ ਤੇ ਮਾਲਾ ਨਾ ਲੱਭੇ ਵੀ ਮਾਲਾ ਕਿੱਥੋਂ ਲਿਆਵਾਂ ਹੁਣ। ਮੈਂ ਪਤਾ ਨਹੀਂ ਕਿਸੇ ਦੇ ਗਲ 'ਚ, ਕਿਸੇ ਦੇ, ਸਾਡੇ ਸਿੰਘ ਦੇ ਕਿਸੇ ਦੇ ਪਾਈ ਹੋਈ ਸੀ ਪੁਰਾਣੀ, ਉਹ ਵੀ ਮੈਂ ਹੀ ਦਿੱਤੀ ਸੀ ਕਿਤੇ 10 ਸਾਲ ਪਹਿਲਾਂ। ਉਹਨੇ ਸਾਂਭ ਕੇ ਰੱਖੀ ਗਲ 'ਚ, ਉਹਦੇ ਚਾਂਦੀ ਵਿੱਚ ਸੀ ਲੱਗੀ ਹੋਈ, ਉਹਨੇ ਗਲ 'ਚ ਪਾਈ। ਮੈਂ ਕਿਹਾ ਯਾਰ ਕਿਤੋਂ ਮਾਲਾ ਲੱਭ ਕੇ ਲਿਆਓ। ਉਹ ਕਹਿੰਦੇ ਮੇਰੇ ਗਲ 'ਚ ਹੈਗੀ ਹੈ। ਮੈਂ ਕਿਹਾ ਲਿਆ, ਉਹਨੂੰ ਧੋ ਧਾ ਦਿੱਤਾ। ਮੈਂ ਬੇਬੇ ਨੂੰ ਫੜਾਤੀ, ਮੈਂ ਕਿਹਾ ਬੇਬੇ ਗੱਲ ਸੁਣ ਲੈ, ਤੈਂ ਮਾਲਾ ਨਹੀਂ ਛੱਡਣੀ ਰੋਟੀ ਖਾਣ ਵੇਲੇ ਤੋਂ ਬਿਨਾਂ। ਕਹਿੰਦੀ ਠੀਕ ਹੈ। ਮੈਂ ਕਰਨਾ ਕੀ ਹੈ? ਮੈਂ ਕਿਹਾ ਪਹਿਲੀ ਪੌੜੀ ਪੜ੍ਹੀ ਜਾ ਬਸ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ, ਬੋਲ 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 ਕੇ ਕਰਨਾ, ਹਟੀ ਨਾ। ਕਹਿੰਦੀ ਠੀਕ ਹੈ ਜੀ। ਮੈਂ ਹਾਲਾਂਕਿ ਮੈਨੂੰ ਲੱਗੇ ਤੇ ਓਪਰਾ, ਔਖਾ ਵੀ ਮੈਨੂੰ ਲੱਗੇ ਵੀ ਮਾਲਾ ਤੇ ਮੈਂ ਤੇ ਮਾਲਾ ਤੇ ਕਦੇ ਗੱਲ ਹੀ ਨਹੀਂ ਕਰਦਾ ਮੈਂ ਤੇ, ਫਿਰ ਮੈਂ ਫੜਾਈ ਵੀ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਮਾਤਾ ਐਦਾਂ ਨਾ ਬਸ ਤੂੰ ਹੁਣ ਹੋਰ ਕੁਝ ਨਹੀਂ ਕਰਨਾ। ਹੁਣ ਉਹਦੇ ਬੱਚੇ ਪਤਾ ਕੀ ਕਹਿੰਦੇ, ਲੈ ਹੁਣ ਇਹਨੇ ਠੀਕ ਹੋ ਜਾਣਾ। ਮੈਂ ਕਿਉਂ? ਕਹਿੰਦੀ ਇਹਦੇ ਮਨ 'ਚ ਇਹ ਹੈ ਵੀ ਮੈਨੂੰ ਬਾਬਾ ਜੀ ਨੇ ਕਿਹਾ ਤੇ ਮੈਂ ਮਾਲਾ ਕਰਨੀ ਹੈ। ਮੈਂ ਕਿਹਾ ਰੋਟੀ ਖਾਣ ਵੇਲੇ ਇਹਨੂੰ ਗਲ 'ਚ ਪਾ ਲੈਣਾ, ਉਦਾਂ ਤੂੰ ਲਾਹੀਂ ਨਾ, ਬਸ ਤੂੰ ਨਹਾਉਣ ਵੇਲੇ ਵੀ ਨਾ ਲਾਹੀਂ। ਉਹ ਹੈ ਰੁਦਰਾਕਸ਼ ਜੇ ਦੀ ਮਾਲਾ ਸੀ। ਮੈਂ ਕਿਹਾ ਨਹਾਉਣ ਵੇਲੇ ਵੀ ਨਹੀਂ ਲਾਹੁਣੀ। ਕਹਿੰਦੀ ਨਹੀਂ ਲਾਹੁੰਦੀ। ਤੇ ਉਹ ਜਦੋਂ ਗਈ, 2-3 ਦਿਨ ਹੋ ਗਏ, ਕਹਿੰਦੇ ਚੁੱਪ, ਹੁਣ ਕੋਈ ਗਾਲ ਨਹੀਂ ਕੱਢਦੀ, ਇੱਕ ਓੰਕਾਰ ਸਤਨਾਮ ਕਰਤਾ। ਹੋ ਗਿਆ ਠੀਕ, ਕੰਮ ਆ ਗਿਆ। ਅੱਛਾ, ਇੱਕ ਬੰਦਾ ਮਿਲਿਆ ਥੋੜੇ ਦਿਨ ਪਹਿਲਾਂ ਮੈਨੂੰ, ਉਹ ਕਹਿੰਦਾ ਕਿ ਮੈਂ ਜੀ ਕਰਦਾ ਆਲਸ ਬਹੁਤ, ਇੰਨੀ ਆਲਸ ਹੈ, ਕਹਿੰਦਾ ਮੈਂ ਉੱਠ ਨਹੀਂ ਸਕਦਾ ਮੰਜੇ ਤੋਂ। ਘਰ ਵਾਲੀ ਉਹਦੀ ਨਾਲ ਆਈ, ਕਹਿੰਦੀ ਜੀ ਇਹ ਸਾਰਾ ਦਿਨ ਪਿਆ ਰਹਿੰਦਾ, ਸਾਰਾ ਦਿਨ ਪਿਆ ਰਹਿੰਦਾ, ਤੁਰਨਾ ਨਹੀਂ, ਉੱਠਣਾ ਨਹੀਂ, ਕਿਤੇ ਜਾਣਾ ਨਹੀਂ। ਹੁਣ ਉਹਦੇ ਵਾਸਤੇ ਵੀ ਮੈਂ ਸੋਚਾਂ, ਮੈਂ ਕਿਹਾ ਤੁਰਿਆ ਕਰ, ਸੈਰ ਕਰਿਆ ਕਰ। ਉਹਦੇ ਸੈਰ ਨਹੀਂ ਸਮਝ ਚ ਆਈ ਵੀ ਵਾਕ ਕਰੇਗਾ, ਸੈਰ ਕਰੇਗਾ, ਉਹਦੇ ਸਮਝ। ਮੈਂ ਗੁਰਦੁਆਰਾ ਕਿੰਨੀ ਦੂਰ ਹੈ? ਕਹਿੰਦੇ ਪਿੰਡ ਦੇ ਦੂਜੇ ਪਾਸੇ ਹੈ। ਮੈਂ ਕਿਹਾ ਜਪਜੀ ਸਾਹਿਬ ਕਰਦਾ ਹੈ? ਕਹਿੰਦਾ ਘਰੇ ਕਰਦਾ। ਮੈਂ ਕਿਹਾ ਜਦੋਂ ਸਵੇਰੇ ਗੁਰਦੁਆਰੇ ਜਪਜੀ ਸਾਹਿਬ ਹੁੰਦਾ, ਤੂੰ ਉੱਥੇ ਜਾ ਕੇ ਕਰਨਾ ਹੈ, ਉੱਥੇ ਬਹਿ ਕੇ ਸੁਣੀ। ਕਹਿੰਦਾ ਉਹ ਤੇ 4 ਵਜੇ ਕਰਦੇ ਨੇ। ਮੈਂ ਕਿਹਾ ਤੂੰ 4 ਵਜੇ ਬਸ ਜਾ ਕੇ ਸੁਣਨਾ ਹੈ, ਉੱਥੇ ਸੁਣਨਾ। ਕਹਿੰਦਾ ਕਿੰਨੇ ਕੁ ਦਿਨ? ਮੈਂ ਕਿਹਾ 40 ਦਿਨ ਤੇ ਜ਼ਰੂਰ ਹੀ ਸੁਣੀ। ਅੱਛਾ ਤੁਸੀਂ ਸੋਚ ਕੇ ਦੇਖੋ ਵੀ 4 ਵਜੇ ਗੁਰਦੁਆਰੇ ਜਪਜੀ ਸਾਹਿਬ ਹੋਣਾ, ਇਹਨੂੰ 3:30 ਘਰੋਂ ਤੁਰਨਾ ਪੈਣਾ। ਉਹ ਹੁਣ ਹਨੇਰੇ ਹਨੇਰੇ ਜਾਂਦਾ ਹੈ, ਉੱਠਣਾ ਵੀ ਪੈਣਾ, ਚਲਿਆ ਵੀ ਗਿਆ, ਬਹਿ ਵੀ ਗਿਆ, ਜਪਜੀ ਸਾਹਿਬ ਸੁਣ ਲਿਆ। ਉੱਥੇ ਲੋਕ ਆਉਂਦੇ ਨੇ, ਉਹ ਵੀ ਵੇਖਦੇ ਨੇ ਵੀ ਮਿਲਦਾ ਹੈ। ਉੱਥੇ ਮਾੜਾ ਮੋਟਾ ਬਾਅਦ 'ਚ ਜਦੋਂ ਭੋਗ ਪੈਂਦਾ ਉਦੋਂ ਨੂੰ ਦਿਨ ਚੜ੍ਹ ਜਾਂਦਾ, ਚਿੜੀਆਂ ਚੁੜੀਆਂ ਬੋਲਦੀਆਂ, ਘਰ ਨੂੰ ਆਉਂਦਾ, ਸੂਰਜ ਦੀਆਂ ਕਿਰਨਾਂ ਪੈਂਦੀਆਂ, ਵਿਟਾਮਿਨ ਡੀ ਮਿਲ ਜਾਂਦਾ, ਧੁੱਪ ਪੈ ਜਾਂਦੀ ਹੈ ਸਰੀਰ ਦੇ ਉੱਤੇ। ਉਹ ਹੁਣ ਹਫ਼ਤਾ ਕੁ ਬਾਅਦ ਫੇਰ ਆਈ ਘਰ ਵਾਲੀ, ਕਹਿੰਦੀ ਬਹੁਤ ਠੀਕ ਹੋ ਗਿਆ ਅੱਗੇ ਨਾਲੋਂ। ਮੈਂ ਕਿਹਾ ਬਾਬੇ ਨੇ ਠੀਕ ਕਰਤਾ, ਵੇਖ ਲੈ ਕਿਆ ਗੱਲ ਬਣੀ, ਕਿਆ ਦਵਾਈ ਲੱਗੀ ਹੈ। ਉਹ ਦਵਾਈ ਨਾਲ ਠੀਕ ਨਹੀਂ ਸੀ ਹੋ ਰਿਹਾ ਵੇਲੋੜ, ਉਹਦੇ ਨਾਲ ਗੁਰਦੁਆਰੇ ਵੀ ਜਾਣ ਲੱਗ ਗਿਆ, ਬਹਾਨਾ ਗੁਰਦੁਆਰੇ ਦਾ ਹੋ ਗਿਆ ਤੇ ਉਹ ਉੱਥੇ ਜਾ ਕੇ ਜਪਜੀ ਸਾਹਿਬ ਕਰਨ ਲੱਗ ਗਿਆ। ਸਵੇਰੇ ਉੱਠਦਾ ਵੀ ਹੈ, ਤੁਰਦਾ ਵੀ ਹੈ, ਤੁਰਦਾ ਜਾਂਦਾ, ਤੁਰਿਆ ਆਉਂਦਾ। ਜਦੋਂ ਮੈਂ ਇਹਨੂੰ ਸੈਰ ਕਹਿੰਦਾ ਸੀ, ਸੈਰ ਸਮਝ ਨਹੀਂ ਸੀ ਆਉਂਦੀ, ਗੁਰਦੁਆਰੇ ਜਾਣਾ ਸਮਝ ਚ ਆ ਗਿਆ, ਸੈਰ ਨਹੀਂ ਸਮਝ ਚ ਆਈ ਵੀ ਖੇਤ ਤੱਕ ਜਾਇਆ ਕਰ, ਉਹ ਉੱਥੇ ਤੱਕ ਗੇੜਾ ਕੱਢ ਕੇ, ਇਹ ਨਹੀਂ ਸਮਝ ਚ ਆਇਆ। ਗੁਰਦੁਆਰੇ ਜਾਣਾ, ਜਪਜੀ ਸਾਹਿਬ ਕਰਨਾ, ਇਹ ਸਮਝ ਚ ਆ ਗਿਆ। ਮੈਂ ਕਿਹਾ ਚਲੋ ਐਂ ਤੇ ਐਂ ਠੀਕ ਹੈ, ਫਿਰ ਬੰਦੇ ਦਾ ਕੰਮ ਹੋਣਾ ਚਾਹੀਦਾ ਹੈ। ਘਰ ਵਾਲੀ ਖੁਸ਼ ਹੋ ਗਈ, ਕਹਿੰਦੀ ਸ਼ੁਕਰ ਹੈ ਵੀ ਇਹ ਤੇ ਹੁਣ ਲੱਗ ਗਿਆ ਥੋੜਾ ਥੋੜਾ ਇੱਧਰਲੇ ਪਾਸੇ ਨੂੰ ਇਹਦਾ ਧਿਆਨ ਲੱਗ ਗਿਆ। ਸੋ ਕਈ ਵਾਰੀ ਕੀ ਹੁੰਦਾ ਹੈ, ਜਿਹੋ ਜਿਹਾ ਬੰਦਾ ਹੋਵੇ ਕਈ ਵਾਰੀ ਉਹਨਾਂ ਨੂੰ ਉਸੇ ਤਰੀਕੇ ਨਾਲ ਸਮਝਾਉਣਾ ਪੈਂਦਾ, ਟੈਕਨੀਕ, ਜੁਗਤ। ਜਿਵੇਂ ਹੁਣ ਮੈਂ ਤੁਹਾਨੂੰ ਇਹਦੇ ਨਾਲ ਰਲਦੀ ਐਗਜ਼ਾਮਪਲ ਦਿੰਦਾ। ਇੱਕ ਵੈਦ ਕੋਲ ਇੱਕ ਡਾਕਟਰ ਆਇਆ, ਮਰੀਜ਼ ਆਇਆ, ਕਹਿੰਦਾ ਜੀ ਮੇਰੇ ਪੇਟ 'ਚ ਦਰਦ ਹੁੰਦਾ। ਵੈਦ ਨੇ ਕੀ ਕੀਤਾ, ਉਹਨੂੰ ਕਹਿੰਦਾ ਵੀ ਗੱਲ ਸੁਣ ਲੈ, ਘਰੇ ਜਾ ਕੇ ਅਜਵੈਨ ਦੀ ਫੱਕੀ ਮਾਰ, ਅਜਵੈਨ ਗਰਮ ਪਾਣੀ ਨਾਲ ਪੀ ਲੈ, ਤੇਰਾ ਦਰਦ ਬੰਦ ਹੋ ਜਾਊ। ਉਹ ਚਲਿਆ ਗਿਆ, ਕਹਿੰਦਾ ਮੇਰਾ ਦਰਦ ਠੀਕ ਹੈ। ਇੱਕ ਫੇਰ ਆ ਗਿਆ ਮਰੀਜ਼, ਕਹਿੰਦਾ ਮੇਰੇ ਪੇਟ 'ਚ ਦਰਦ ਹੁੰਦਾ ਹੈ। ਵੈਦ ਨੇ ਕਿਹਾ ਵੀ ਅਜਵਾਇਨ ਪੁੜੀ 'ਚ ਪਾਈ, ਪੁੜੀ 'ਚ ਦਵਾਈ ਪਾਤੀ, ਇੱਕ ਥੋੜੀ ਹੋਰ ਪਾਤਾ ਕੁਛ, ਨਾਲ ਅਜਵਾਇਨ ਪਾਤੀ। ਕਹਿੰਦੇ ਆਹ ਚੱਕ ਅਜਵਾਇਨ, ਲਿਆ ਦੇ ਪੈਸੇ। ਉਹਦੇ ਤੋਂ 5-7 ਰੁਪਈਏ ਉਹਨਾਂ ਵੇਲਿਆਂ 'ਚ ਲੈ ਲਏ। 5-7 ਰੁਪਈਏ, ਮੰਨ ਲਓ 500 ਰੁਪਈਆ ਅੱਜ ਦਾ, 500 ਰੁਪਈਆ ਲੈ ਲਿਆ, ਨਾਲੇ ਦੇਤੀ ਪੁੜੀ, ਗਰਮ ਪਾਣੀ ਨਾਲ ਘਰੇ ਜਾ ਕੇ ਲੈ ਲਈ। ਉਹ ਕਹਿੰਦਾ ਮੇਰਾ ਦਰਦ ਬੰਦ ਹੈ। ਤੀਜਾ ਇੱਕ ਹੋਰ ਆ ਗਿਆ, ਕਹਿੰਦਾ ਮੇਰੇ ਵੀ ਪੇਟ 'ਚ ਦਰਦ ਹੁੰਦਾ। ਕਹਿੰਦੇ ਤੇਰਾ ਇਲਾਜ ਵੀ ਅਜਵਾਇਨ ਹੀ ਹੈ। ਕਹਿੰਦਾ ਮੇਰੇ ਕੋਲੇ ਪੈਸੇ ਨਹੀਂ ਹਨ। ਇਹਨੇ ਆਪਣੇ ਕੋਲੋਂ ਅਜਵਾਇਨ ਦਿੱਤੀ, ਗਰਮ ਪਾਣੀ ਵੀ ਆਪ ਹੀ ਦਿੱਤਾ, ਉਹ ਵੀ ਠੀਕ ਹੈ।
ਬੰਦੇ ਤਿੰਨ, ਬਿਮਾਰੀ ਇੱਕ, ਇਲਾਜ ਵੀ ਇੱਕ, ਪਰ ਤਰੀਕਾ ਵੱਖੋ ਵੱਖਰਾ। ਤਿੰਨਾਂ ਨੂੰ ਵੱਖਰੇ ਵੱਖਰੇ ਤਰੀਕੇ ਨਾਲ। ਉਹਦੇ ਨਾਲ ਦਾ ਬੰਦਾ ਕਹਿੰਦਾ ਵੀ ਅਜਵਾਇਨ ਦੱਸ ਦੇਣੀ ਸੀ। ਇਹ ਗੱਲ ਕੀ ਬਣੀ? ਕਹਿੰਦੇ ਇੱਕ ਨੂੰ ਕਹਿ ਤਾ, ਤਕੜਾ ਬੰਦਾ ਹੈ, ਥੋੜਾ ਜਿਹਾ ਸਮਝਦਾਰ ਹੈ, ਥੋੜਾ ਜਿਹਾ ਪੜ੍ਹਿਆ ਲਿਖਿਆ। ਜਦੋਂ ਉਹਨੂੰ ਕਿਹਾ ਵੀ ਅਜਵਾਇਨ ਜਾ ਕੇ ਗਰਮ ਗਰਮ ਪਾਣੀ ਨਾਲ ਫੱਕੀ ਮਾਰ ਲੈ, ਬੰਦਾ ਸਮਝ ਗਿਆ, ਕਹਿੰਦਾ ਠੀਕ ਹੈ। ਉਹਨੇ ਜਾ ਕੇ ਕਰ ਲਿਆ। ਜਿਹੜਾ ਦੂਜਾ ਆਇਆ ਸੀ, ਉਹ ਪੈਸੇ ਵਾਲਾ ਬੰਦਾ, ਜਦੋਂ ਉਹਨੂੰ ਕਹਾਂਗੇ ਅਜਵਾਇਨ, ਉਹਨੇ ਕਹਿਣਾ ਕਾਹਦਾ ਵੈਦ ਹੈ, ਕੋਈ ਦਵਾਈ ਤਾਂ ਦਿੱਤੀ ਨਹੀਂ, ਇਹ ਤਾਂ ਖਾਲੀ ਮੋੜਤਾ ਮੈਨੂੰ। ਕਹਿੰਦੇ ਫਿਰ ਮੈਂ ਇਹਨੂੰ ਪੁੜੀ ਬੰਨੀ, ਪਾਈ ਉਹਦੇ ਵਿੱਚ ਅਜਵਾਇਣ ਹੀ, ਪੁੜੀ ਨਾਲੇ ਬੰਨਤੀ, ਨਾਲੇ ਅਜਵਾਇਣ ਪਾਤੀ ਵਿੱਚ, ਉਹਦੇ ਨਮਕ ਨੁਮਕ ਪਾ ਕੇ ਮੈਂ ਇਹਨੂੰ ਫੜਾਤਾ, ਲੈ ਜਾ। ਨਾਲੇ ਉਹ ਤੋਂ 5 ਰੁਪਈਏ ਲਏ, ਕਿਉਂਕਿ ਜਦੋਂ ਜੇਬ ਹੌਲੀ ਹੁੰਦੀ ਹੈ ਨਾ, ਫੇਰ ਅਗਲਾ ਕਹਿੰਦਾ ਦਵਾਈ ਲੱਗੂ, ਫੇਰ ਲੱਗਦਾ ਨਾ। ਜੇ ਫ੍ਰੀ ਕਹਿ ਦੋ ਵੀ ਫ੍ਰੀ ਹੈ ਜੀ ਇਹ, ਫ੍ਰੀ ਵਾਲਾ ਅਗਲਾ ਕਹਿੰਦਾ ਐਵੇਂ ਹੀ ਹੋਣੀ ਹੈ ਵੀ ਇਹ ਤੇ ਫ੍ਰੀ ਵਾਲੀ ਹੈ। ਤਾਂ ਸਾਡੇ ਇੱਥੇ ਕਈ ਲੋਕ ਦਵਾਈਆਂ ਲੈਣ ਆਉਣਗੇ, ਦਵਾਈ ਤੇ ਸਾਡੇ ਮੈਡੀਕਲ ਸਟੋਰ ਤੋਂ ਸਾਰੀ ਫ੍ਰੀ ਮਿਲਦੀ ਹੈ। ਪੁੱਛਣਗੇ ਇਹ ਅਸਲੀ ਵੀ ਦਿੰਦੇ ਆ ਕਿ ਤੁਸੀਂ ਨਕਲੀ ਵੀ ਫੜਾਈ ਜਾਂਦੇ? ਉਹਨਾਂ ਨੂੰ ਇਹ ਲੱਗਦਾ ਵੀ ਜਿਹੜੀ ਫ੍ਰੀ ਮਿਲਦੀ ਕਿਤੇ ਨਕਲੀ ਤੇ ਨਹੀਂ, ਵੀ ਫ੍ਰੀ ਹੈ ਦਵਾਈ। ਫ੍ਰੀ ਵਾਲੀ ਤੇ ਭਰੋਸਾ ਲੋਕ ਘੱਟ ਕਰਦੇ। ਤੇ ਉਹਨੇ ਉਹਨੂੰ ਨਾਲੇ ਉਹ ਤੋਂ ਪੈਸੇ ਲਏ 5 ਰੁਪਈਏ, ਅੱਜ ਦਾ 500, ਤੇ ਨਾਲੇ ਪੁੜੀ ਦੇਤੀ, ਨਾਲੇ ਕਹਿਤਾ ਘਰੇ ਜਾ ਕੇ ਦੋ ਟਾਈਮ ਇੰਨਾ ਐ ਐ ਖਾ ਲਈ। ਕਹਿੰਦੇ ਇਹ ਬੰਦਾ ਸੀ ਪੜਿਆ ਲਿ, ਇਹ ਬੰਦਾ ਅਮੀਰ ਬੰਦਾ ਹੈ, ਇਹਦਾ ਭਰੋਸਾ ਨਹੀਂ ਸੀ ਵੱਜਣਾ, ਇਸ ਕਰਕੇ ਇਹਨੂੰ ਪੁੜੀ ਪੜੀ ਬੰਨ ਕੇ ਦਿੱਤੀ, ਅਜਵੈਨ ਹੀ ਹੈ। ਤੀਜਾ, ਕਹਿੰਦੇ ਤੀਜਾ ਗਰੀਬ ਹੈ, ਉਹਦੇ ਕੋਲੇ ਕੱਖ ਨਹੀਂ, ਉਹਨੂੰ ਜਵੈਨ ਵੀ ਕੋਲੋਂ ਦੇਤੀ, ਪਾਣੀ ਵੀ ਕੋਲੇ ਦੇਤਾ, ਇਲਾਜ ਤਿੰਨਾਂ ਦਾ ਕਰਤਾ, ਪਰ ਤਰੀਕਾ ਵੱਖਰਾ। ਇਹਨੂੰ ਕਹਿੰਦੇ ਨੇ ਜੁਗਤੀ ਨਾਲ ਮੁਕਤੀ। ਕਿਸੇ ਬੰਦਾ ਕੋਈ ਕਿਸੇ ਤਰ੍ਹਾਂ ਸਮਝਦਾ ਹੈ, ਕੋਈ ਕਿਸੇ ਤਰ੍ਹਾਂ ਸਮਝਦਾ ਹੈ, ਕੋਈ ਕਿਸੇ ਤਰ੍ਹਾਂ ਸਮਝਦਾ। ਸਮਾਜ ਇਦਾਂ ਦਾ ਹੀ ਹੈ। ਮੈਂ ਇਹ ਤਜਰਬਾ ਬਹੁਤ ਚੰਗੀ ਤਰ੍ਹਾਂ ਕੈਂਪਾਂ 'ਚ ਜ਼ਿਆਦਾ ਤਜਰਬਾ ਮੈਂ ਕੀਤਾ, ਮੇਰਾ ਐਕਸਪੀਰੀਅੰਸ ਜ਼ਿਆਦਾ ਹੋਇਆ ਵੀ ਕਿਸੇ ਬੰਦੇ ਨੂੰ ਕਿਸੇ ਟੈਕਨੀਕ ਨਾਲ ਹੀ ਸਮਝਾਇਆ ਜਾ ਸਕਦਾ, ਉਹਦੇ ਦੂਜੀ ਤਰੀਕਾ ਨਹੀਂ ਸਮਝ ਆਉਂਦਾ, ਦੂਜੇ ਬੰਦੇ ਦੇ ਦੂਜਾ ਤਰੀਕਾ ਨਹੀਂ ਸਮਝ ਆਉਂਦਾ। ਹਰ ਬੰਦੇ ਦਾ ਲੈਵਲ ਵੱਖਰਾ ਵੱਖਰਾ। ਹੁਣ ਮੈਨੂੰ ਸਮਝਾਉਣਾ ਪਊ, ਹੋਰ ਤਰ੍ਹਾਂ ਸਮਝਾਉਣਾ ਪਊ, ਮੇਰੇ ਦਾਦੇ ਨੂੰ ਸਮਝਾਉਣਾ ਪਊ, ਹੋਰ ਤਰ੍ਹਾਂ ਸਮਝਾਉਣਾ ਪਊ, ਜਿਹੜਾ ਆਉਣ ਵਾਲਾ ਬੱਚਾ ਹੈ ਉਹਨੂੰ ਸਮਝਾਉਣਾ ਪਊ, ਉਹਨੂੰ ਹੋਰ ਤਰ੍ਹਾਂ ਸਮਝਾਉਣਾ ਪਊ। ਹੁਣ ਆਪਣੇ ਵਾਲਾ ਲਾਣਾ ਜਿਹੜਾ ਸੀ, ਆਪਾਂ ਡੰਡਿਆਂ ਤੋਂ ਬਿਨਾਂ ਪੜ੍ਹਦੇ ਸੀ, ਮਾਸਟਰ ਡੰਡਾ ਰੱਖਦੇ ਸੀ ਨਾ ਹੱਥ 'ਚ, ਪਰ ਜੇ ਅੱਜ ਦੀ ਪੀੜ੍ਹੀ ਨੂੰ ਡੰਡਾ ਮਾਰ ਸਕਦਾ ਕੋਈ? ਅੱਜ ਤੇ ਨਿਆਣੇ, ਕੱਲ੍ਹ ਬੱਚਾ ਸਾਡੇ ਇੱਥੇ ਉਹ ਆਇਆ, "मैं बोर हो रहा हूं।" ਬੱਚਾ ਛੋਟਾ ਜਿਹਾ, "पापा, मुझे कुछ करो, मैं बोर हो रहा हूं।" ਮੇਰੇ ਕੋਲ ਬੈਠਾ ਕਰੀ ਜਾਵੇ, "मैं बोर हो रहा हूं।" ਮੈਂ ਖਿਆਲ ਸਾਡੇ ਵਰਗੇ ਕਹਿੰਦੇ ਨਹੀਂ ਸੀ ਬੋਰ ਹੋ ਰਹੇ ਹਾਂ। ਜੇ ਅਸੀਂ ਕਹਿੰਦੇ ਅਸੀਂ ਬੋਰ ਹੋ ਰਹੇ ਹਾਂ, ਚਪੇੜ ਪੈਣੀ ਸੀ ਮੂੰਹ ਤੇ ਵੀ ਤੈਨੂੰ ਕਰਾਂ ਬੋਰ ਨੂੰ ਠੀਕ ਮੈਂ, ਬਹਿ ਜਾ ਟਿੱਕੇ 'ਚ, ਐਂ ਹੋਣਾ ਸੀ। ਤੇ ਸਾਡੇ ਅੱਜ ਕੱਲ ਦੇ ਨਿੱਕੇ ਨਿੱਕੇ ਬੱਚੇ, "मैं बोर हो रहा हूं।"
ਨਿਆਣੇ ਇਦਾਂ ਹੀ ਨੇ ਅੱਜ ਕੱਲ੍ਹ ਦੇ, ਬੜੇ ਤੇਜ਼ ਨੇ। ਹੁਣ ਤੁਸੀਂ ਦਾਦਿਆਂ ਵੇਲੇ ਹੋਰ ਤਰ੍ਹਾਂ ਸਿਖਾਇਆ ਜਾਂਦਾ ਸੀ, ਸਾਡੀ ਪੀੜ੍ਹੀ ਨੂੰ ਹੋਰ ਤਰ੍ਹਾਂ ਸਿਖਾਇਆ ਜਾਂਦਾ ਸੀ, ਅੱਜ ਦੀ ਪੀੜ੍ਹੀ ਨੂੰ ਹੋਰ ਤਰ੍ਹਾਂ ਸਿਖਾਇਆ ਜਾਂਦਾ। ਤਰੀਕਾ ਬਦਲਦਾ, ਐਜੂਕੇਸ਼ਨ ਚੱਲਦੀ ਰਹਿੰਦੀ ਹੈ, ਪਰ ਟੈਕਨੀਕ, ਜੁਗਤ, ਮੈਥਡ, ਢੰਗ ਇਹ ਬਦਲਦੇ ਨੇ, ਤਰੀਕੇ ਬਦਲਣੇ ਪੈਂਦੇ ਨੇ। ਕੋਈ ਕਿਸੇ ਤਰੀਕੇ ਨਾਲ ਸਾਈਕੀ ਕੰਮ ਕਰਦੀ ਹੈ, ਕਿਸੇ ਦੀ ਕਿਵੇਂ ਕਰਦੀ, ਕਿਸੇ ਨੂੰ ਕਿੱਥੇ ਸੈਟੀਸਫੈਕਸ਼ਨ ਮਿਲ ਰਹੀ, ਕਿਤੇ ਨੂੰ ਕਿਤੇ। ਕੋਈ ਕਿਸੇ ਚੀਜ਼ ਤੋਂ ਮੋਟੀਵੇਟ ਹੁੰਦਾ ਹੈ, ਕੋਈ ਕਿਸੇ ਚੀਜ਼ ਤੋਂ ਮੋਟੀਵੇਟ ਹੁੰਦਾ ਹੈ, ਕੋਈ ਕਿਸੇ ਚੀਜ਼ ਤੋਂ ਮੋਟੀਵੇਟ ਹੁੰਦਾ ਹੈ। ਬੱਚੇ ਕਈ ਵਾਰੀ ਮਾਂ ਪਿਓ ਨੂੰ ਜ਼ੋਰ ਮਰਜ਼ੀ ਲਾ ਲੈਣ, ਮੰਮੀ ਆ ਨਾ ਤੂੰ ਨਾ ਬੇਬੇ ਸੈਰ ਕਰਿਆ ਕਰ, ਉਹ ਕਿਸੇ ਦੀ ਨਹੀਂ ਮੰਨਦੀ। ਉਹਨੂੰ ਮੇਰੇ ਕੋਲੇ ਲੈ ਕੇ ਆਉਣਗੇ, ਭਾਈ ਸਾਹਿਬ ਹਾਂਜੀ ਇਹਨੂੰ ਤੁਸੀਂ ਕਹੋ ਵੀ ਸੈਰ ਕਰਿਆ ਕਰ। ਮੈਂ ਕਹਿੰਦਾ ਬੇਬੇ ਤੂੰ ਅੱਜ ਤੋਂ ਬਾਅਦ ਸੈਰ ਕਰਨੀ। ਠੀਕ ਹੈ ਬਾਬਾ ਜੀ। ਉਹ ਸ਼ੁਰੂ ਕਰ ਲੈਂਦੀ ਸੈਰ। ਉਹ ਮੋਟੀਵੇਟ ਹੀ ਇੱਥੋਂ ਹੋ ਰਹੀ ਹੈ। ਉਹ ਆਪਣੇ ਬੱਚੇ ਦੀ ਗੱਲ ਨਹੀਂ ਮੰਨਦੀ, ਮੇਰੀ ਮੰਨ ਲੈਂਦੀ ਹੈ। ਉਹ ਮੋਟੀਵੇਸ਼ਨ ਉਹਨੂੰ ਇੱਥੋਂ ਮਿਲਦਾ। ਮੈਂ ਕਹਿਤਾ ਵੀ ਮਾਤਾ ਜੀ ਤੁਸੀਂ ਦਵਾਈ ਨਹੀਂ ਛੱਡਣੀ। ਬੱਚੇ ਰੋਜ਼ ਦਵਾਈ ਦਿੰਦੇ, ਦਵਾਈ ਖਾਂਦੀ ਨਹੀਂ। ਜਦੋਂ ਮੇਰੇ ਕੋਲੇ ਲੈ ਆਉਣਗੇ, ਮਾਤਾ ਦਵਾਈ ਨਹੀਂ ਛੱਡਣੀ। ਠੀਕ ਹੈ ਬਾਬਾ ਜੀ, ਨਹੀਂ ਛੱਡਦੀ, ਮੰਨ ਲੈਂਦੀ। ਉਹ ਇੱਕ ਤਰੀਕਾ ਹੈ, ਉਹ ਇੱਕ ਢੰਗ ਹੈ। ਤੇ ਲੋਕ ਵੀ ਵੱਖਰੇ ਵੱਖਰੇ ਨੇ, ਸਮਝਣ ਸਮਝਾਉਣ ਦੇ ਤਰੀਕੇ ਵੀ ਵੱਖਰੇ ਵੱਖਰੇ ਹੁੰਦੇ ਨੇ।